ਸਾਰੇ ਰਿਸ਼ਵਤ ਦੱਸ ਵੀ ਕਿੰਨੇ ਮੰਗੇ ਸੀ ਤੋਂ?
7 ਲੱਖ ਰੁਪਇਆ।
7 ਲੱਖ ਰੁਪਏ 'ਚ ਕੰਮ ਹੁੰਦਾ, ਬਿਨਾਂ 7 ਲੱਖ ਤੋਂ ਕੰਮ ਨਹੀਂ ਹੁੰਦਾ। ਤਹਿਸੀਲਦਾਰ ਸਾਹਿਬ ਤਹਿਸੀਲਦਾਰ ਸਾਹਿਬ, ਮੁਰਦਾਬਾਦ, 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 ਰਿਸ਼ਵਤਖੋਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਤਹਿਸੀਲਦਾਰ ਸਾਹਿਬ ਮੁਰਦਾਬਾਦ।
8 ਮਹੀਨੇ ਹੋ ਗਏ ਭਰਾਵੋ ਇੱਥੇ ਕੋਈ ਕੰਮ ਨਹੀਂ ਹੁੰਦਾ।
ਰਿਸ਼ਵਤ ਬਿਨਾਂ ਕੰਮ ਨਹੀਂ ਹੁੰਦਾ। ਕਹਿੰਦੇ ਪ੍ਰੂਫ ਲਿਆਓ ਤਾਂ ਤੁਹਾਨੂੰ ਦੱਸਾਂਗੇ। ਅਸੀਂ 9 ਮਹੀਨੇ ਦੇ ਤਹਿਸੀਲਦਾਰ ਸਾਹਿਬ ਤੋਂ, ਪਟਵਾਰੀ ਸਾਹਿਬ ਤੋਂ
ਅਸੀਂ ਗੇੜੇ ਲਾਉਂਦੇ ਆ ਜੀ, ਸਾਡਾ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ। ਇਹ ਕਹਿੰਦੇ ਜੀ ਨਾ ਮਨਜ਼ੂਰ ਕਰਕੇ ਅਸੀਂ ਐਸਡੀਐਮ ਦੇ ਭੇਜਾਂਗੇ। ਸਾਨੂੰ ਇਹਦਾ ਰਿਟਰਨ
6 ਮਹੀਨੇ ਲਈ ਉਲਝਾਉਣਗੇ ਸਾਨੂੰ, 6 ਮਹੀਨੇ ਦਾ ਮਾਲਕ ਨੇ ਹਾਲਾਤ ਦੱਸ ਕਰਦੇ।
ਮਾਰ ਰਹੀ ਆ ਜੀ।
7-8 ਮਹੀਨੇ ਹੋ ਗਏ, ਨਾ ਤਾਂ ਕੋਈ ਇੱਥੇ ਸੁਣਦਾ। ਆਉਨੇ ਆ ਦੁਪਹਿਰ ਚੁੱਕਣੇ ਮੁੜ ਜਾਂਦੇ ਆ। ਕੋਈ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ, ਉਹੀ ਕਹੀ ਜਾਂਦੇ ਨੇ ਕੰਮ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਹਿਬ ਦੀ ਗੰਦ ਤਾਂ ਹੁਣ ਪਿਆ।
ਹੁਣ ਫੌੜਿਆਂ ਦਾ ਵੀ ਸਾਫ਼ ਨਹੀਂ ਹੋਣਾ ਪਾਇਆ ਹੋਇਆ।
ਇੰਤਕਾਲ
ਪਹਿਲੀਆਂ ਸਰਕਾਰਾਂ ਚੰਗੀਆਂ ਦੀ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਆ, ਪਰ ਪਛਤਾਉਂਦੇ ਆ।
ਆਹ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ ਫਰਦ ਦੇ ਉੱਤੇ, ਅੱਜ ਦੀ ਤਾਜ਼ੀ ਫਰਦ ਆ। ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ। 7 ਲੱਖ ਰੁਪਇਆ ਮੰਗਦੇ ਨੇ, 1 ਲੱਖ ਰੁਪਇਆ ਕਿੱਲੇ ਦੀ ਸਾਤੋਂ ਮੰਗ ਕਰ ਰਹੇ ਨੇ ਜੀ।
ਮਗਰ ਕਹਿੰਦੇ ਲੱਖ ਰੁਪਇਆ,
20,000 ਰੁਪਏ ਤੋਂ ਲੱਤਾਂ ਨੇ।
20-25 ਹਜ਼ਾਰ ਪਟਵਾਰੀ ਸਾਤੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ।
ਕੰਮ ਹੋਣਾ ਚਾਹੀਦਾ, ਉਹੀ ਲਾਰੇ ਲੱਗਣੇ।
ਬੈਠ।
10,000 ਰੁਪਏ ਮੈਂ ਦਿੱਤਾ ਸੀ ਉਹਨੂੰ।
ਨਹੀਂ ਨਹੀਂ, ਜੇ ਤੁਸੀਂ
ਹਾਂ, ਸਹੀ
ਰਿਸ਼ਤੇਦਾਰ ਤੇ ਲਿਆ, ਕਿਵੇਂ ਲਿਆ ਜੀ 10,000?
7 ਲੱਖ
ਇਹਨਾਂ ਨੂੰ ਵੀ ਆਪਾਂ ਮਾੜਾ ਕਹਿੰਦੇ ਸੁਣ ਲਓ ਜੀ।
ਮੈਂ ਨਹੀਂ ਕਹਿ ਰਿਹਾ, ਦੇਖੋ ਗੱਲ ਇਹ ਹੁੰਦੀ ਹੈ,
ਗੱਲ ਤਾਂ ਇਹਨਾਂ ਦੀ
ਇਹਨਾਂ ਦਾ ਨਾਮ ਦਿੱਤਾ।
ਸੁਣੋ, ਗੱਲ ਇਹ ਹੁੰਦੀ ਹੈ, ਤੁਸੀਂ ਜਿਹੜੀ ਬਦਨਾਮੀ ਕਰਦੇ ਸੀ ਉਹ ਤਾਂ ਕਰਤੀ, ਐਵੇਂ ਨਹੀਂ ਕਰੀਦਾ ਹੁੰਦਾ।
ਬਿਲਕੁਲ ਇਹਨੂੰ ਲੈ ਕੇ ਆਇਓ। ਅਸੀਂ ਸਰ ਕੋਈ ਹਾਂਜੀ, ਬਿਲਕੁਲ ਲੈ ਕੇ
ਫਿਰ ਤੁਸੀਂ ਲੈ ਕੇ ਆਏ ਨੰਬਰ?
ਹਾਂਜੀ, ਅੱਜ ਸਵੇਰ ਦਾ
ਸਵੇਰ ਦਾ ਨੰਬਰ ਲੈ ਕੇ ਆਏ ਜੀ। ਅਸੀਂ ਕਿਹਾ, ਸਾਨੂੰ ਸਵੇਰੇ ਕਹਿੰਦਾ ਤੁਹਾਡਾ ਇੰਤਕਾਲ ਨਾ ਮਨਜ਼ੂਰ ਆ।
ਅਸੀਂ
ਅਸੀਂ ਕਿਹਾ ਜੀ ਫਰਦ ਕਢਾ ਕੇ ਦੇ ਦਈਏ, ਕਹਿੰਦਾ ਦੇਖ ਲਓ, ਫਰਦ 'ਚ ਮਨਜ਼ੂਰੀ ਲਈ ਪਈ।
ਤਾਂ ਜਾਂ ਸਰ
ਚਲੋ ਉੱਠਾ ਨਹੀਂ ਲੱਗਿਆ ਹੋਣਾ, ਉਹ ਤਾਂ ਕੋਈ ਹੋਰ ਹੀ ਹੋਣਾ।
ਮੰਨਦਾ ਫਿਰ ਉਹਨੇ ਸਾਨੂੰ ਕਿਉਂ
ਉਹ ਤਾਂ ਉੱਠਾ ਨਹੀਂ ਲੱਗਿਆ ਹੋਣਾ।
ਮੌਕੇ ਤੇ ਕੋਈ ਕਹਿੰਦਾ ਲੰਬੜਦਾਰ ਵੀ ਨਹੀਂ ਸੁਣਦਾ।
ਜਿਹੜਾ ਦੇਖੋ ਬਈ, ਸਰਪੰਚ ਸਾਹਿਬ ਤੁਸੀਂ ਆਏ ਹੋ, ਤੁਸੀਂ ਸਰਪੰਚ ਹੋ।
ਦੋ ਦਿਨ ਦੱਸਣਾ ਪੈਂਦਾ।
ਹਾਂਜੀ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਵੀ ਉਰੇ ਆਉਂਦੇ ਹੋਵੋਗੇ, ਕੰਮ ਕਰਾਉਂਦੇ ਹੋਵੋਗੇ, ਸਾਰਾ ਕੁਝ ਜਿਵੇਂ ਚੱਲਦਾ ਕੰਮ। ਪਹਿਲੀ ਗੱਲ ਤਾਂ ਦੇਖੋ ਸਾਰੇ।
ਸਾਡੇ ਡੈਡੀ 2022 ਚ ਡੈਥ ਹੋ ਗਈ ਸੀਗੀ ਜੀ। ਅਸੀਂ 5 ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ ਪਟਵਾਰੀ ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਬੈਂਚ ਚੋਂ ਜਵਾਕ ਲਾਤੇ ਜੀ ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ ਤੁਹਾਡਾ 7 ਲੱਖ ਰਿਸ਼ਵਤ ਮੰਗੀ ਗਈ?
ਹਾਂਜੀ।
ਕਿਸ ਗੱਲ ਦੀ?
ਬਸ ਇਹੀ ਵੀ ਇੰਤਕਾਲ ਚਾੜਾਂਗੇ।
ਗਵਾਹੀ ਜੀ ਦੋਹੇ।
ਹਾਂ।
ਗਵਾਹ ਜੀ, ਪਟਵਾਰੀ ਨੇ 7 ਤੋਂ 7 ਲੱਖ ਰੁਪਏ।
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ। ਇਹਨਾਂ ਨੇ 10,000 ਰੁਪਇਆ ਪਟਵਾਰੀ ਨੂੰ ਦੇ ਕੇ ਵੀ ਰੱਖਿਆ, ਉਹਨੇ 10-15 ਦਿਨ ਬਾਅਦ ਫੇਰ ਮੋੜਤਾ।
ਚਮਨ ਪਟਵਾਰੀ ਆ ਜੀ, ਸਾਰੇ ਪਟਵਾਰੀ ਗਲਤ ਨਹੀਂ ਗੇ।
ਚਮਨ ਲਾਲ ਜੀ, ਹਾਂਜੀ।
ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਂਦੇ ਆ ਜੀ।
ਜਨਵਰੀ ਦੇ ਜੀ।
ਇਹ ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ ਗੱਲ,
ਤਹਿਸੀਲਦਾਰ ਕਿੰਨੀ ਵਾਰ?
ਅਸੀਂ ਸਰੌਦੀ ਵੀ ਗਏ ਹਾਂ ਜੀ, ਉੱਥੇ ਡੀਸੀ ਆਏ ਹੋਏ ਸੀਗੇ।
ਜਦੋਂ ਡੀਸੀ ਮੈਡਮ ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਹਾਂ
ਤਹਿਸੀਲ ਦੇ ਵੀ ਨਾਅਰੇਬਾਜ਼ੀ ਕੀਤੀ ਹੈ।
ਹਾਂਜੀ,
ਅੱਗੇ ਹੁਣ ਤੁਸੀਂ ਕੀ ਸਟੈਪ ਚੱਕੋਗੇ, ਤੁਹਾਡਾ ਹੱਲ ਨਾ ਹੋਇਆ?
ਸਟੈਪ ਕੀ
ਬਸ ਕਹਿੰਦੇ ਜੀ ਧਰਨਾ ਲਾਵਾਂਗੇ, ਟਰਾਲੀਆਂ ਸਾਰੇ ਜ਼ਿਮੀਂਦਾਰ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਆਣਗੇ, ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਅਸੀਂ ਅੱਗੇ ਜਾਵਾਂਗੇ ਪੂਰਾ। ਹਾਂ, ਸਾਡਾ ਤਾਂ ਜੀ ਸਰਨਾ ਨਹੀਂ ਦਿੱਤੇ ਹੋਏ, ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ, ਇਹ ਕਿਤੇ ਸਮਝਦੇ ਨਹੀਂ ਜੀ,
ਆਹ ਫਰਦ ਤੇ ਦੇਖ ਲਓ ਜੀ, ਉੱਥੇ ਲਿਮਟ ਬਣੀ ਹੋਈ ਆ, ਬੈਂਕ ਵਾਲੇ ਗੇੜੇ ਮਾਰ
ਹਮਾਰੇ ਫਰਜ਼ ਦਿਖਾਓ ਜੀ, ਸਾਰਾ ਕਰ ਗਿਆ।
ਇਹ ਤਾਂ ਅੰਦਰ ਬੈਠੇ ਨੇ ਜੀ।
ਜੀ। ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ 11/7/2024 ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ SDM ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਹਾਂ, ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ 'ਤੇ। ਜੇ ਇਸ 'ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ 7 ਲੱਖ
ਹਾਂਜੀ, ਪਟਵਾਰੀ ਮੈਂ ਪਹਿਲਾਂ ਪਟਵਾਰੀ ਕੋਲ ਗਿਆ, ਪਟਵਾਰੀ ਨੂੰ ਮੈਂ ਪਹਿਲਾਂ 20,000 ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ 7 ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
7 ਕਿੱਲਿਆਂ ਦਾ,
7 ਕਿੱਲੇ ਨੇ ਜੀ ਟੋਟਲ, ਫਿਰ 7 ਲੱਖ ਰੁਪਇਆ। ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ ਪਟਵਾਰੀ ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ ਪਟਵਾਰੀ ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਦਾ ਰਿਸ਼ਵਤਖੋਰ ਤੇ ਨੱਥ।
ਸਭ ਝੂਠੇ ਦਾਅਵੇ ਨੇ ਜੀ, ਕੋਈ ਕੰਮ ਨਹੀਂ ਹੁੰਦਾ।
ਕੋਈ ਕੰਮ ਨਹੀਂ ਹੁੰਦਾ ਜੀ ਉਰੇ, ਠੀਕ ਆ।
ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ ਜੀ
ਸ਼ਰੇਆਮ ਪੈਸੇ ਚੱਲਦੇ ਨਹੀਂ।
ਉੱਧਰ ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ, ਕਿਸੇ ਦਾ ਕੰਮ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ ਉਰੇ।
ਕੰਮ, ਡਬਲ ਹੋ ਗਿਆ ਜੀ ਕੰਮ।
ਪਿੰਡ ਦੀ ਮਾਣਕੀ ਦੇ ਵੀਰ ਹੋਣੀ ਨੇ, ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜ੍ਹਨਾ ਸੀ, 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਹਾਂ ਇਹਨਾਂ ਕੋਲ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਹੈ, ਦੇਖੋ ਅਸੀਂ ਰੋਜ਼ ਆਉਣਾ ਤਹਿਸੀਲ 'ਚ, ਅਸੀਂ ਕਿਸੇ ਨਾਲ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗੇ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ, ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ। ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀਨਾਮਾ ਪਟਵਾਰੀ ਸਾਹਿਬ ਕਹਿੰਦੇ ਤੁਹਾਡਾ ਫਰਜ਼ ਸੀਗਾ ਕਰਾਉਣ ਦਾ, ਕੁਰਸੀਨਾਮਾ ਪਟਵਾਰੀ ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ। ਤਹਿਸੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ, ਚਮਨ ਲਾਲ ਜੀ, ਚਮਨ ਲਾਲ।
ਪਟਵਾਰੀ ਦਾ ਨਾਮ ਕੀ ਹੈ?
ਤਹਿਸੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ, ਕਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪ ਦੱਸੋ। ਪਟਵਾਰੀ ਨੂੰ ਨਹੀਂ ਪਤਾ, ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ। 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਣਕੀ ਵੀਰ ਨਾਲ ਮੇਰੇ ਤੋਂ ਮੰਗਿਆ, ਲੱਖ ਰੁਪਇਆ ਕਿੱਲੇ ਦਾ ਮੰਗਿਆ ਜੀ। ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਅਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਲੰਬੜਦਾਰ ਨਾ ਸੌਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤੁਹਾਡਾ ਕੰਮ ਕਰਾਊਂ, ਵੀ ਮੰਗਲਵਾਰ ਨੂੰ ਲੰਬੜਦਾਰ ਲਿਓ। ਅੱਜ ਅਸੀਂ ਸਵੇਰ ਦੇ ਹੈਰਾਨ ਹੁੰਦੇ ਹਾਂ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਇੰਨੇ ਵਿਹਲੇ ਨਹੀਂ, ਇਹਦਾ ਏਸੀ 'ਚ ਬੈਠੇ ਨੇ, ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਰਿਸ਼ਵਤ ਬੰਦ ਹੋ ਗਈ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਤਾ ਰਹੇ ਰੱਬ ਦਾ ਨਾਮ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ, ਅਸੀਂ ਆਪ ਵੋਟ।
ਤੁਸੀਂ ਕੀ ਤਹਿਸੀਲ ਇਲਜ਼ਾਮ ਲਗਾਉਂਦੇ ਹੋ?
ਕੌਣ ਕੌਣ ਇਹਦੇ 'ਚ ਇਨਵੋਲਵ ਲੱਗਦਾ ਤੁਹਾਨੂੰ?
ਇਨਵੋਲਵ ਪਟਵਾਰੀ ਤੇ ਤਹਿਸੀਲਦਾਰ ਆ, ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ ਪਟਵਾਰੀ ਵੀ ਨੇ, ਪਰ ਇਹ ਕੁਛ ਕੁ ਗੰਦੇ ਬੰਦਿਆਂ ਨੇ ਸਾਰੇ ਗੰਦ ਕੀਤਾ ਹੋਇਆ।
ਕੀ ਨਾਮ ਹੈ ਤੁਹਾਡਾ?
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਸਮਰਾਲਾ।
ਇਹ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਨੇ ਪਟਵਾਰੀ ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਇਸ ਬਾਰੇ ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ ਪਟਵਾਰੀ ਦਾ ਨਾਮ ਲੈ ਰਹੀ ਹੈਗੀ, ਬਟ ਮੈਂ ਪਟਵਾਰੀ ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, ਪਟਵਾਰੀ ਨੂੰ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਅਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ ਪਟਵਾਰੀ ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਿਕ ਹੈ 23 ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ ਪਟਵਾਰੀ ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀ ਦਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਬੁਲਾਉਣ 'ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ 7 ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ 7 ਲੱਖ ਤੁਹਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। ਪਟਵਾਰੀ ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ ਪਟਵਾਰੀ ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ 7 ਲੱਖ ਰੁਪਏ ਮੰਗ ਰਹੇ ਨੇ, ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਜੀ, ਉਹ ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ 20,000 ਰੁਪਏ ਲਿਆ ਉਹਨਾਂ ਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ ਐਸਡੀਐਮ ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ ਐਸਡੀਐਮ ਸਾਹਿਬ ਦੇ ਨੌਲੇਜ ਲਾ ਦਿੰਦਾ ਇਹ ਸਾਰੀ ਗੱਲ।